ਇਹ ਜਿਹੜੇ ਮਾਨਯੋਗ ਸੀ ਐਮ ਸਾਹਿਬ ਵੱਲੋਂ ਤੇ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਇੱਕ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਹੈ, ਜਿਹਦੇ ਨਾਲ ਆਪਾਂ ਜਿਹੜੇ ਅ, ਨਸ਼ਾ ਤਸਕਰ ਹੈ, ਉਹ ਜਿਹੜੇ ਤਸਕਰੀ ਡਰੋਨ ਰਾਹੀਂ ਕਰਦੇ ਆ, ਇੱਧਰ ਅ, ਇੱਧਰ ਨਸ਼ਾ ਭੇਜਦੇ ਆ, ਉਹਦੇ ਤੇ ਬੜੀ ਰੋਕ ਲੱਗ ਸਕਦੀ ਹੈ। ਤੇ ਇਹਦੇ ਤਹਿਤ ਸਾਨੂੰ ਐਂਟੀ ਡਰੋਨ ਸਿਸਟਮ ਜਿਹੜਾ ਮਿਲਿਆ, ਮੋਬਾਈਲ ਐਂਟੀ ਡਰੋਨ ਸਿਸਟਮ ਹੈ, ਉਹਨੂੰ ਅਸੀਂ ਅ, ਕਿਸੇ ਵੀ ਜਗ੍ਹਾ ਤੇ ਉਹਨੂੰ ਅਸੀਂ ਜਿੱਥੇ ਸਾਨੂੰ ਲੱਗੂਗਾ ਸ਼ੱਕ ਵੀ ਇਸ ਏਰੀਏ 'ਤੇ ਵਿੱਚ ਡਰੋਨਸ ਆ ਸਕਦੇ, ਉਹਨੂੰ ਜਦੋਂ ਔਨ ਕਰਾਂਗੇ ਤੇ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆ ਜੂ ਜੇ ਕੋਈ ਡਰੋਨ ਇਲਾਕੇ ਦੇ ਵਿੱਚ ਉੱਡ ਰਿਹਾ, ਤੇ ਉਸ 'ਤੇ ਸਾਡੀਆਂ ਟੀਮਸ ਰੈਡੀ ਹੋਣਗੀਆਂ ਤੇ ਉਹਦੇ 'ਤੇ ਅਸੀਂ ਇਮੀਡੀਏਟਲੀ ਉਹ ਸਰਚ ਪਾਰਟੀਆਂ ਭੇਜ ਕੇ ਅਸੀਂ ਆਪਾਂ ਉਹਨਾਂ ਨੂੰ ਫੜ ਸਕਦੇ ਹਾਂ। ਡਰੋਨ ਵੀ ਰਿਕਵਰ ਹੋਣਗੇ ਤੇ ਇਸ ਦੇ ਨਾਲ ਜਿਹੜੇ ਬੰਦੇ ਅ, ਉੱਥੋਂ ਕੋਈ ਨਸ਼ਾ ਚੱਕਣ ਆਉਂਦੇ ਹੋਣਗੇ, ਜਿਨ੍ਹਾਂ ਦਾ ਤਾਲਮੇਲ ਅੱਗੇ ਹੋਊਗਾ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਨ ਵਿੱਚ ਸਾਨੂੰ ਬਹੁਤ ਸਹਾਈ ਹੋਊਗਾ।
ਸਰ, ਜਿਹੜਾ
ਬਿਲਕੁਲ ਜੀ, ਬਿਲਕੁਲ। ਜਿਹੜਾ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਇਮੀਡੀਏਟ ਆਊਗੀ ਵੀ ਆਹ ਡਰੋਨ ਆ ਰਿਹਾ, ਐਟਲੀਸਟ ਡਿਟੈਕਸ਼ਨ ਹੋ ਜੂਗੀ। ਉਸ ਤੋਂ ਬਾਅਦ ਉਸ ਨੂੰ ਡਰੋਨ ਨੂੰ ਅ, ਅਸੀਂ ਗਰਾਉਣ ਦੀ ਵੀ ਕੈਪੇਬਿਲਿਟੀ ਹੈ ਇਹਦੇ ਵਿੱਚ, ਤੇ ਅਸੀਂ ਇਹਦੇ ਨਾਲ ਸਾਨੂੰ ਕਾਫੀ ਇਹਦੇ ਵਿੱਚ ਮਦਦ ਮਿਲੂਗੀ। ਬਹੁਤ ਰੇਂਜ ਹੈ ਜੀ।
ਸਰ, ਬੀਐਸਐਫ ਨਾਲ ਨਾਲ ਮਿਲ ਕੇ ਇਹ ਹੋਏਗਾ ਜੀ?
ਹਾਂਜੀ ਹਾਂਜੀ ਬੀਐਸਐਫ ਦੇ ਨਾਲ ਸਾਡੀ ਅ, ਪੂਰੀ ਕੋਆਰਡੀਨੇਸ਼ਨ ਹੈ। ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਸਾਡੀਆਂ ਸਰਚ ਟੀਮਸ ਵੀ ਸਾਡੀਆਂ ਜਾਣਗੀਆਂ ਜਿਹੜੀਆਂ, ਉਹ ਵੀ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਕੋਆਰਡੀਨੇਸ਼ਨ 'ਚ ਹੀ ਜਾਣਗੇ ਤੇ ਪਲੱਸ ਜਿਹੜੇ।